ਅ ਦੇਖੀ ਜੀ ਇਹ ਜਿਹੜੀ ਪ੍ਰੈਸ ਵਾਰਤਾ ਹੈ ਇਹ ਆਪਾਂ 18 ਤਰੀਕ ਨੂੰ ਇੱਕ ਪ੍ਰੈਸ ਵਾਰਤਾ ਕੀਤੀ ਸੀਗੀ ਤਦੋਂ ਸਾਡੇ ਨੂਰਪੁਰ ਜਟਾ ਪਿੰਡ ਦੇ ਵਿੱਚ ਮੈਨਪੁਰ ਦੇ ਵਿੱਚ ਹੀ ਪੈਂਦਾ ਇਹਦੇ ਵਿੱਚ ਇੱਕ ਬੇਅਦਬੀ ਦਾ ਇਨਸੀਡੈਂਟ ਜਿਹੜਾ ਸੀਗਾ ਰਿਪੋਰਟ ਹੋਇਆ ਸੀਗਾ ਇਸ ਦੇ ਸਬੰਧ ਵਿੱਚ ਜਿਹਦੀ ਆਪਾਂ ਪਹਿਲੀ ਪ੍ਰੈਸ ਵਾਰਤਾ ਕੀਤੀ ਸੀਗੀ ਉਹਦੇ ਵਿੱਚ ਅਸੀਂ ਇੱਕ ਐਫ ਆਈ ਆਰ ਨੰਬਰ 46 ਦਰਜ ਕੀਤੀ ਸੀਗੀ ਅੰਡਰ ਸੈਕਸ਼ਨ 299 ਬੜੀ ਮੁਸਤੈਦੀ ਦੇ ਨਾਲ ਕੰਮ ਕਰਦੇ ਹੋਏ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਗਠਿਤ ਕੀਤੀ ਗਈਆਂ ਇਹਦੇ ਵਿੱਚ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਸੀਗੇ ਡੀਐਸਪੀ ਡੀ ਸੀਆਈਏ ਇਨਚਾਰਜ ਤੇ ਮੇਰੇ ਵੱਲੋਂ ਜਿਹੜਾ ਸੀਗਾ ਮੌਕੇ ਦੇ ਉੱਪਰ ਆ ਕੇ ਵਿਜ਼ਿਟ ਕੀਤਾ ਗਿਆ ਤੇ ਅਲੱਗ-ਅਲੱਗ ਪਹਿਲੂਆਂ ਦੇ ਉੱਪਰ ਜਿਹੜੀ ਸੀਗੀ ਅਸੀਂ ਆਪਣੀ ਇਨਵੈਸਟੀਗੇਸ਼ਨ ਆਰੰਭ ਕੀਤੀ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਜੋ ਵੀ ਘੰਟਿਆਂ ਦੇ ਅੰਦਰ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਹੈਗੇ ਤੇ ਹੋਰ ਬਾਕੀ ਜਿਹੜੀ ਟੀਮ ਮੈਂਬਰ ਹੈਗੇ ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਇਸ ਇਸ ਸੈਂਸਿਟਿਵ ਇਸ਼ੂ ਨੂੰ ਟ੍ਰੇਸ ਕਰ ਲਿਆ ਜਿਹਦੇ ਵਿੱਚ ਇੱਕ ਗੁਰਵਿੰਦਰ ਗਿੰਦਾ ਜਿਹੜਾ ਕਿ ਮੋਰਾਵਲੀ ਰਹਿਣ ਦਾ ਬੰਦਾ ਹੈ ਇਹ ਬੰਦਾ ਪੇਸ਼ੇ ਤੋਂ ਪਾਰਟੀ ਹੈ ਤਾਂ ਇਹ ਬੰਦਾ ਜਿਹੜਾ ਸੀਗਾ ਅਸੀਂ ਇਹਨੂੰ ਅਰੈਸਟ ਕੀਤਾ ਸਰ ਕੁਛ ਬਾਹਰ ਆਊਟਸਾਈਡ ਦਾ ਪੁਲਿਸ ਸਟੇਸ਼ਨ 'ਤੇ ਕੁਛ ਚਰਚਾ થઈ ਬਣੀ ਆ ਹੈਗੀਆਂ ਹੈਗੀਆਂ ਉਹ ਆਬਜੈਕਟ ਘਾਵੀਆਂ ਕਿ ਇਹ ਇਸ ਤਰ੍ਹਾਂ ਹੋ ਨਹੀਂ ਸਕਦੀ ਆ ਕਿ ਤੁਹਾਡੇ ਕਿਸ ਤਰ੍ਹਾਂ ਕੋਈ ਵਿਗਿਆਨਕ ਤੰਗ ਸੀਗਾ ਜਾਂ ਕੋਈ ਤੁਹਾਡੀ ਥਿਊਰੀ ਸੀ ਜਾਂ ਉਸਨੇ ਆਪ ਅਸੈਪਟ ਕਰ ਲਿਆ ਹੈ ਇਹ ਦੇਖਿਓ ਭਾਈ ਦੇ ਵਿੱਚ ਨਾ ਇੱਕ ਬੜੇ ਬੜੇ ਮੈਟੀਕੁਲਸ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜੀ ਕਵਚਨਿੰਗ ਕੁਝ ਇੱਕ ਬੰਦੇ ਜਿਹੜੇ ਸੀਗੇ ਆਪਾਂ ਰਾਉਂਡ ਆਪ ਕੀਤੇ ਹੋਏ ਸੀਗੇ ਉਹਨਾਂ ਦੇ ਨਾਲ ਆਪਾਂ ਜਦੋਂ ਬੜੇ ਤਰੀਕੇ ਦੇ ਨਾਲ ਆਪਾਂ ਉਹਨਾਂ ਦੀ ਕਵਚਨਿੰਗ ਕਰਨੀ ਸ਼ੁਰੂ ਕੀਤੀ ਬੇਸਡ ਓਨ आवर ਟੈਕਨੀਕਲ ਇਨਪੁਟ ਆਲਸੋ ਤੇ ਉਹਨਾਂ ਵੱਲੋਂ ਫਿਰ ਇਹ ਚੀਜ਼ ਕੰਫੈਸ ਕੀਤੀ ਗਈ ਕਿ ਇਹ ਉਹਨਾਂ ਦੇ ਵੱਲੋਂ ਹੀ ਜਿਹੜਾ ਆਪਣਾ ਪਾਠੀ ਜਿਹੜਾ ਹੈਗਾ ਗੁਰਵਿੰਦਰ ਗਿੰਦਾ ਉਹਦੇ ਵੱਲੋਂ ਹੀ ਇਹ ਜਿਹੜਾ ਜਿਹੜਾ ਬੀਐਡ ਵੀ ਜਿਹੜਾ ਕੰਮ ਸੀਗਾ ਉਹ ਕੀਤਾ ਗਿਆ ਸੀ। ਇਹ ਸਰ ਇੰਟੈਂਸ਼ਨਲੀ ਸੀ ਜਾਂ ਕੋਈ ਜਦਮੀ ਹੋ ਗਿਆ ਉਹਦੇ ਕੋਲ? ਦੇਖਿਏ ਮੈਟਰ ਆਫ ਇਨਵੈਸਟੀਗੇਸ਼ਨ ਹੈ ਇਹਦੇ ਵਿੱਚ ਹਾਲ ਦੀ ਘੜੀ ਦੇ ਵਿੱਚ ਕਿਸੇ ਕਨਕਲੂਜਨ ਦੇ ਉੱਪਰ ਆਣਾ ਥੋੜਾ ਔਖਾ ਹੈ ਲੇਕਿਨ ਹਰ ਇੱਕ ਚੀਜ਼ ਜਿਹੜੀ ਆਪਾਂ ਕਰਾਂਗੇ ਇਟ ਵਿਲ ਬੀ ਬੇਸਡ ਔਨ ਐਵਿਡੈਂਸਿਸ ਇਸੇ ਕਰਕੇ ਆਪਾਂ ਇਹਦਾ ਇੱਕ ਦਿਨ ਦਾ ਰਿਮਾਨਡ ਜਿਹੜਾ ਹੈ ਉਹ ਪ੍ਰਕਿਊਰ ਕੀਤਾ ਤੇ ਇਹ ਰਿਮਾਨਡ ਦੇ ਵਿੱਚ ਆਪਾਂ ਬਿਲਕੁਲ ਥੋਰੋਲੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਾਂਗੇ ਹਰ ਇੱਕ ਐਂਗਲ ਨੂੰ ਆਪਾਂ ਵਰਕ ਆਊਟ ਕਰਾਂਗੇ ਕਿ ਕੀ ਇਹਦੇ ਪਿੱਛੇ ਇਹਦੇ ਵੱਲੋਂ ਸੈਵਨ ਹੋਇਆ ਸੀਗਾ ਜਾਂ ਇਹਦੇ ਵੱਲੋਂ ਇਹਦੇ ਪਿੱਛੇ ਕਿਸੇ ਬੰਦੇ ਦਾ ਹੱਥ ਸੀਗਾ ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਆਪਾਂ ਆਨ ਰਿਕਾਰਡ ਡੂਰਿੰਗ ਰਿਮਾਂਡ ਲੈ ਕੇ ਆਣਾ ਸਰ ਦੇਖਣ ਨੂੰ ਕਿੱਦਾਂ ਲੱਗਦਾ ਹੈ ਉਹ ਕਿ ਮੈਂਟਲੀ ਆਫ ਸਟੇਟ ਹੈ ਦੇਖੀ ਹਾਲ ਦੀ ਗੱਡੀ ਦੇ ਵਿੱਚ ਜਿੰਨੀ ਕਿ ਆਪਾਂ ਪੁੱਛਗਿਸ਼ ਕੀਤੀ ਹੈ ਹੀ ਇਜ਼ ਲੁਕਿੰਗ ਫਾਈਨ ਫਿਰ ਵੀ ਅਗਰ ਇਹਦਾ ਇਹਦਾ ਮੈਡੀਕਲ ਕਰਵਾਣਾ ਹੁੰਦਾ ਹੈ ਮੈਡੀਕਲ ਦੌਰਾਨ ਜਿਹੜੀ ਹੈਗੀ ਜਿਹੜੀ ਡਾਕਟਰ ਦਾ ਓਪੀਨੀਅਨ ਜਿਹੜਾ ਹੈਗਾ ਉਹ ਵੀ ਲਿਆ ਜਾਏ ਪਰ ਮੀਨ ਫਿਰ ਵੀ ਉਹ ਪਾਠੀ ਜਾਂ ਤਾਂ ਮੈਡੀਕਲ ਸਰ ਦਾ ਹੋਊਗਾ ਨਹੀਂ ਦੇਖੀ ਤੁਹਾਡੇ ਵੱਲੋਂ ਕੁਐਸਚਨ ਆਇਆ ਮੈਂ ਬੋਲ ਰਿਹਾ ਕਿ ਸਾਡੀ ਪੁੱਛਗਿਸ਼ ਮੁਤਾਬਕ ਹਲੇ ਤੱਕ ਉਹ ਬਿਲਕੁਲ ਸੌਂਡ ਲੱਗ ਰਿਹਾ ਹੈ ਆਪੇ ਕੋ ਡਾਕਟਰ ਆਪੀਨੀਅਨ ਜਰੂਰ ਲੈਣਾ ਹੁੰਦਾ ਡਾਕਟਰ ਨੂੰ ਆਪਾਂ ਉਹਨਾਂ ਦਾ ਵੀ ਆਪੀਨੀਅਨ ਜਰੂਰ ਹੈ ਠੀਕ ਸਰ ਸਭ ਤੋਂ ਉਹ ਉਸ ਬੰਦੇ ਨੂੰ ਆਪਾਂ ਇਸ ਕੇਸ ਵਿੱਚ ਨਾਮਿਨੇਟ ਕਰਾਂਗੇ ਤੇ ਇਨਵੈਸਟੀਗੇਸ਼ਨ ਆਪਕੇ ਕੰਕਲੂਡ ਕਰਾਂਗੇ ਸਰ ਜਿਸ ਗੁਰਕਰਤ ਦੇ ਵਿੱਚ ਬਿਆਦਮੀ ਘਟੇ ਬਿਆਦਮੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਸ ਖਾਤੇ ਹੀ ਗ੍ਰੰਥੀ ਸੈਕਸੀ ਹੈ ਗੁਰਵਿੰਦਰ ਕਿਤਾਬ ਤੋਂ ਦੇਖੀ ਜੀ ਜਿਹੜਾ ਗੁਰਵਿੰਦਰ ਗਿੰਦਾ ਇਹ ਮੋਰਾ ਵਾਲੀ ਦਾ ਰਹਿਣ ਵਾਲਾ ਹੈ ਇਹ ਪਾਰਟੀ ਹੈ ਜਿਵੇਂ ਕਿ ਘਰਾਂ ਦੇ ਵਿੱਚ ਆਪਾਂ ਪਾਠ ਕਰਵਾਈਦਾ ਇਹ ਬੰਦੇ ਨੂੰ ਕੋਈ ਵੀ ਪਾਠ ਕਰਾਉਣ ਵਾਸਤੇ ਮਤਲਬ ਕਿ ਜਿਵੇਂ ਤੁਸੀਂ ਬੋਲੋ ਕਿ ਕਿਸੇ ਦੇ ਕੇ ਦੇ ਉੱਪਰ ਆ ਕੇ ਪਾਟ ਕਰ ਲੰਦਾ ਹੈ ਇਸ ਤਰ੍ਹਾਂ ਦਾ ਕਿਸੇ ਗੁਰੂ ਘਰ ਵਿੱਚ ਵੀ ਸੇਵਾ ਕਰ ਰਿਹਾ ਜੀ ਆਪਣੀ ਡਿਊਟੀ ਨਿਭਾ ਰਿਹਾ ਇਹ ਇਹ ਮੋਰਾ ਵਾਲੀ ਦੇ ਰਹਿਣ ਵਾਲਾ ਮੋਰਾ ਵਾਲੀ ਦੇ ਵਿੱਚ ਇਹ ਜਿਹੜੀ ਹੈਗੀ ਉਧਰਲੇ ਪਾਸੇ ਇਹ ਡਿਊਟੀ ਨਿਭਾ ਰਿਹਾ ਸਰ ਜਿਹੜਾ ਦੂਸਰਾ ਵਿਅਕਤੀ ਜਿਸ ਨੇ ਹਸਤਾ ਕੀਤਾ ਉਹ ਕਿੱਥੋਂ ਘਰੇ ਪੰਡਾ ਫਿਲਹਾਲ ਦੀ ਗੱਡੀ ਦੇ ਵਿੱਚੋਂ ਭਾਈ ਕੋਈ ਵਿਅਕਤੀ ਗ੍ਰਿਫਤਾਰ ਕੀਤਾ ਇਹਨੂੰ ਆਪਾਂ ਰਿਮਾਂਡ ਦੇ ਉੱਪਰ ਲਿਆ ਹੋਇਆ ਹੈ ਰਿਮਾਂਡ ਦੇ ਦੌਰਾਨ ਇਹਦੇ ਕੋਲ ਜੋ ਪੁਸ਼ਕਸ਼ ਦੇ ਵਿੱਚ ਜੋ ਵੀ ਚੀਜ਼ ਸਾਹਮਣੇ ਆਏਗੀ ਉਹ ਤੁਹਾਨੂੰ ਦੁਬਾਰਾ ਤੁਹਾਡੇ ਧਿਆਨ ਚ ਲਿਆ ਸਰ ਜਿਹੜੀਆਂ ਬਾਹਰ ਜੱਥੇ ਬੰਦੀਆਂ ਉਹਨਾਂ ਲਈ ਤੁਸੀਂ ਕੀ ਮੈਸੇਜ ਦਉਂਦੇ ਹੋ ਮੈਂ ਤਾਂ ਦੇਖੀਏ ਇਸ ਤਰ੍ਹਾਂ ਜੀ ਇੱਕ ਬੜਾ ਸੈਂਸਿਟਿਵ ਇਸ਼ੂ ਸੀਗਾ ਬੇਅਦਬੀ ਵਾਲਾ ਉਹਦੇ ਵਿੱਚ ਆਪਾਂ ਐਫ ਆਈ ਆਰ ਰਜਿਸਟਰ ਕੀਤੀ ਉਹਦੇ ਵਿੱਚ 24 ਘੰਟਿਆਂ ਦੇ ਵਿੱਚ ਬੁਰੀ ਮੁਸਤੈਦੀ ਦੇ ਨਾਲ ਆਪਾਂ ਬੰਦਾ ਜਿਹੜਾ ਹੈਗਾ ਉਹਨੂੰ ਰਾਉਂਡ ਅਪ ਕੀਤਾ ਉਹਨੂੰ ਅਰੈਸਟ ਕੀਤਾ ਤੇ ਆਪਣੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਬੜੀ ਫੇਅਰ ਟਰਾਂਸਪੇਰੈਂਟ ਮੈਨਰ ਨਾਲ ਆਪਾਂ ਇਹਨੂੰ ਕੰਕਲੂਡ ਵੀ ਕਰਾਂਗੇ ਥੈਂਕ ਯੂ ਹਾਂਜੀ ਇਹ ਬਾਬਾਈ ਠੰਡਾ ਮਾਲਪੁਰ ਦੇ ਵਿੱਚ ਪਹੁੰਚੇ ਹੋ ਬੀਤੇ ਦਿਨੀ ਨੂਰਪੁਰ ਜੱਟਾ ਪਿੰਡ ਦੇ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ ਪੁਲਿਸ ਵੱਲੋਂ ਇੱਕ ਗ ਤੁਸੀਂ ਵੀ ਪਹੁੰਚੇ ਹੋ ਕਿ ਹੁਣ ਪੁਲਿਸ ਨੇ ਭਰੋਸਾ ਦਵਾਇਆ ਤੁਹਾਨੂੰ ਇਦਾ ਹੀ ਕਿ ਜਿਹੜੀ ਨੂਰਪੁਰ ਜੱਟਾਂ ਵਿੱਚ ਬੇਦਬੀ ਹੋਈ ਆ ਇਹ 30 ਅੰਗ ਮਹਾਰਾਜ ਦੇ ਖੰਡਨ ਕੀਤੇ ਗਏ ਨੇ ਅੰਗ ਮਹਾਰਾਜ ਦੇ ਜ਼ਖਮੀ ਕੀਤੇ ਗਏ ਨੇ ਇਹ ਉਹ ਬੰਦਾ ਨਿਕਲਿਆ ਕਿ ਜਿਹੜਾ ਪਿੰਡਾਂ ਵਿੱਚ ਜਾ ਕੇ ਪਾਠ ਕਰਦਾ ਹੈ ਇਹ ਗੁਰਿੰਦਰ ਸਿੰਘ ਪਿੰਡ ਮੋਰਾਵਾੜੀ ਦਾ ਰਹਿਣ ਵਾਲਾ ਇਹ ਨੂਰਪੁਰ ਜੱਟਾਂ ਆਇਆ ਸੀ ਇਹਨੇ ਜਾਣ ਬੁੱਝ ਕੇ ਗੁਰੂ ਗ੍ਰੰਥ ਸਾਹਿਬ ਦੇ 30 ਅੰਗ ਜਿਹੜੇ ਜ਼ਖਮੀ ਕੀਤੇ ਨੇ ਉਹ ਬਰਦਾਸ਼ਤ ਕਰਨ ਤੋਂ ਬਾਹਰ ਸੀ ਅੱਜ ਜਦੋਂ ਅਸੀਂ ਐਸਆਈ ਸਾਲਾਂ ਚੌਕੀ ਵਾਲੇ ਨਾਲ ਗੱਲਬਾਤ ਕੀਤੀ ਤੇ ਉਹਨੇ ਇਹ ਸਾਨੂੰ ਗੱਲ ਕਹਿ ਦਿੱਤੀ ਜਿਹਦੇ ਨਾਲ ਸਾਡੇ ਹਿਰਦੇ ਹੋਰ ਵਲੁੰਧਰੇ ਗਏ ਕਹਿੰਦਾ ਕਿ ਇਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਥਲਦਿਆਂ ਇਹ ਮਹਾਰਾਜ ਦੇ ਖੰਡਨ ਹੋਏ ਨੇ ਅਸੀਂ ਇੱਥੇ ਐਸਪੀ ਐਸਪੀ ਹੈੱਡਕੁਆਰਟਰ ਨੂੰ ਆਣ ਕੇ ਮਿਲੇ ਡੀਐਸਪੀ ਜਿਹੜੇ ਗੜ ਸ਼ੰਕਰ ਨੂੰ ਮਿਲੇ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਇਸ ਬੰਦੇ ਨੂੰ ਜਿਹੜੀ ਆ ਛੇਤੀ ਹੀ ਅਦਾਲਤ ਤੋਂ ਉਹ ਜਿਹੜੀ ਸਜ਼ਾ ਦਵਾਵਾਂਗੇ ਤੇ ਸਾਡੇ ਲੋਕ ਕਿਸੇ ਗੱਲ ਦੀ ਕਮੀ ਨਹੀਂ ਹੋਏਗੀ। ਨਾ ਅਸੀਂ ਇਹ ਤਾਂ ਹੁਣ ਰਿਮਾਂਡ ਵੀ ਲੈ ਰਹੇ ਆ। ਅਸੀਂ ਇਹਨਾਂ ਨੂੰ ਗੱਲ ਕਹੀ ਹੈ ਕਿ ਇਹ ਲੰਮੇ ਸਮੇਂ ਤੋਂ ਬੰਦਾ ਜਿਹੜਾ ਗੁਰੂ ਘਰ ਪਿੰਡਾਂ 'ਚ ਜਾ ਕੇ ਪਾਠ ਕਰਦਾ ਹੈ ਜੇ ਇਹ ਇੱਥੇ ਗੁਰੂ ਸਾਹਿਬ ਦੀ ਬੇਇੱਜ਼ਤੀ ਕਰ ਸਕਦਾ ਇਹਨੇ ਹੋਰ ਵੀ ਕਿਤੇ ਪਿੰਡਾਂ ਵਿੱਚ ਝੂਰੂ ਇਹੋ ਜਿਹੀ ਕੀਤੀ ਹੋਵੇਗੀ। ਉਹ ਜਿਹੜੇ ਬੰਦੇ ਨੂੰ ਹਲਕਾ ਆ ਜਾਂ ਕੁੱਤੇ ਨੂੰ ਹਲਕਾ ਹੁੰਦਾ ਹੈ ਉਹ ਕਈਆਂ ਥਾਵਾਂ ਤੇ ਮੂੰਹ ਮਾਰਦਾ ਹੈ। ਇਹਨੇ ਹੋਰ ਵੀ ਕਿਤੇ ਕਰਨਾ ਇਹੋ ਜਿਹੀ ਕੀਤੀ ਹੋਵੇਗੀ ਇਹ ਬੰਦੇ ਦੀ ਤਹਿ ਤੱਕ ਜ਼ਰੂਰ ਜਾਓ ਕਿ ਇਹ ਕੌਣ ਕਰਾ ਰਿਹਾ ਹੈ ਇਹਦੇ ਕੋਲੋਂ ਤੇ ਇਹ ਕਿਉਂ ਕਰ ਰਿਹਾ ਹੈ। ਬਾਬਾ ਜੀ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ ਦੇਖੋ ਜੀ ਸਾਡੇ ਜਿਹੜੇ ਵੱਡੇ ਧਾਰਮਿਕ ਲੀਡਰ ਆ ਉਹਨਾਂ ਤੋਂ ਅਸੀਂ ਦੁਖੀ ਆ ਕਿ ਜਿਹੜੀ 299 ਧਾਰਾ ਪਹਿਲਾਂ 295ਏ ਤੇ 295 ਲਾਈ ਜਾਂਦੀ ਸੀ ਹੁਣ ਉਹ ਧਾਰਾ ਨੂੰ ਬਦਲ ਕੇ 299 ਕਰ ਦਿੱਤੀ ਗਈ ਆ ਪਰ ਇਹਦੇ ਵਿੱਚ ਅਜੇ ਤੱਕ ਕਿਸੇ ਵੀ ਦੋਸ਼ੀ ਨੂੰ ਸਜ਼ਾ ਨਹੀਂ ਹੋਈ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਕਰਨ ਵਾਲਿਆਂ ਨੂੰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਸਖ਼ਤੀਆਂ ਦਿੰਦੀ ਆ ਰਹੀ ਆ ਭਾਵੇਂ ਭਨੇਾਰੇ ਵਰਗਾ ਤੇ ਭਾਵੇਂ ਨੂਰਮੈਲੀਆ ਤੇ ਭਾਵੇਂ ਸਰਸੇ ਵਾਲਾ ਜਿਹੜੇ ਹੋਰ ਵੀ ਇਤਿਹਾਸਾ ਰਾਮ ਵਰਗੇ ਬਾਪੂ ਵਰਗਿਆਂ ਨੂੰ ਸਰਕਾਰਾਂ ਸਪੋਰਟ ਕਿਆ ਦਿੰਦੀਆਂ ਨੇ ਇਹ ਤਾਂ ਲੋਕਾਂ ਦੇ ਹੌਂਸਲੇ ਵਧ ਰਹੇ ਨੇ ਜੇਕਰ ਇਹਨਾਂ ਨੂੰ ਕਿਉਂਕਿ ਇਹ ਚਾਰ ਆਪਣੇ ਧਰਮ ਨੇ ਚੋਗਾ ਧਰਮਾਂ ਦੇ ਗ੍ਰੰਥ ਨੇ ਭਾਵੇਂ ਬਾਈਬਲ ਹੈ ਭਾਵੇਂ ਕੁਰਾਨ ਸ੍ਰੀਫ ਹੈ ਤੇ ਭਾਵੇਂ ਗੀਤਾ ਹੈ ਤੇ ਭਾਵੇਂ ਧੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਸੇ ਵੀ ਧਰਮ ਦੇ ਗ੍ਰੰਥ ਦਾ ਕੋਈ ਬੇਦਵੀ ਕਰਦਾ ਹੈ ਨਰਾਦਰ ਕਰਦਾ ਹੈ ਉਦੇ ਉੱਪਰ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਕਿ ਗਾਂ ਕੋਈ ਗਲਤੀ ਇਹ ਮਹਾਰਾਜ ਬੇਦਬੀ ਨਾ ਕਰੇ ਇਹ ਅਸੀਂ ਮੰਗ ਕਰਦੇ ਹਾਂ ਸੰਤ ਸਰਕਾਰ ਕੋਲੋਂ ਕਿ ਉਹ ਕਰ ਸਕਦੇ ਨੇ ਕਿਉਂਕਿ 15 ਵਿੱਚੋਂ ਬੇਦਬੀਆਂ ਹੁੰਦੀਆਂ ਆ ਰਹੀਆਂ ਨੇ ਅਜੇ ਤੱਕ ਕੋਈ ਵੀ ਧਾਰਮਿਕ ਜਥੇਬੰਦੀ ਨੇ ਇੱਕ ਮੰਚ ਤੇ ਇੱਕ ਥਾਂ ਬਹਿ ਕੇ ਕੋਈ ਐਸਾ ਸਖਤ ਫੈਸਲਾ ਨਹੀਂ ਲਿਆ ਜਿਹਦੇ ਅੰਦਰ ਸਾਡੇ ਰੋਸ ਹੈ ਅਸੀਂ ਸਾਰੇ ਸਿੰਘ ਕਿਰਤੀ ਸਿੱਖਾ ਜਿਵੇਂ ਭਾਈ ਹਰਿੰਦਰ ਸਿੰਘ ਦੀ ਆਦਮਪੁਰ ਤੋਂ ਆਏ ਨੇ ਭਾਈ ਰਵਿੰਦਰ ਸਿੰਘ ਦੀ ਮਕੀਰੀਆਂ ਤੋਂ ਆਏ ਨੇ ਭਾਈ ੋਂਕਾਰ ਸਿੰਘ ਦੀ ਇਹ ਵੀ ਆਦਮਪੁਰੋਂ ਆਏ ਨੇ ਅਹੀਂ ਜਿਹੜੇ ਇੱਡੀ ਦਰੋਂ ਚੱਲ ਕੇ ਇਸ ਮਹਰਗੋੜ ਥਾਣੇ ਵਿੱਚ ਪਹੁੰਚਿਆ ਤੇ ਇੱਥੇ ਜਿਹੜੀਆਂ ਲਾਗੀਆਂ ਦੀਆਂ ਜਿੱਥੇ ਬੰਦੀਆਂ ਉਹ ਹਿੱ ਤੱਕ ਅਸੀਂ ਨਹੀਂ ਵੇਖੀਆਂ ਭਾਵੇਂ ਜਥੇਬੰਦੀਆਂ ਨੇ ਤੇ ਭਾਵੇਂ ਕੋਈ ਇੱਥੇ ਲਾਗੀਆਂ ਦੀਆਂ ਸੰਪਰਦਵਾਂ ਦੇ ਭਾਵੇਂ ਕੋਈ ਮਹਾਪੁਰਸ਼ ਬੈਠਾ ਹੈ ਉਹ ਨਹੀਂ ਗੁਰੂ ਗ੍ਰੰਥ ਸਾਹਿਬ ਦੀਆਂ ਕਿਉਂਕਿ ਤੁਹਾਡੇ মিডিਆ ਰਹੀਂ ਸਾਰਿਆਂ ਨੂੰ ਪਤਾ ਲੱਗ ਗਿਆ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿ ਪਿੰਡ ਜਿਹੜਾ ਵਾ ਉਹ ਨੂਰਪੁਰ ਜੱਟਾਂ ਵਿੱਚ ਬੇਦਬੀ ਹੋਈ ਹੈ ਮਾਰੇ 30 ਅੰਗ ਜਿਹੜੇ ਉਹ ਮਾਰੇ ਖੰਡਨ ਕਰ ਦਿੱਤੇ ਨੇ ਅੰਗ ਪਾੜ ਦਿੱਤੇ ਨੇ ਪਰ ਕੋਈ ਵੀ ਜਥੇਬੰਦੀ ਦਾ ਨੁਮਾਇੰਦਾ ਨਾ ਥਾਣੇ ਵਿੱਚ ਨਾ ਉਸ ਪ ਕੇਵਲ ਅਸੀਂ ਜਿਹੜੇ ਪੰਜਾਬ ਵਿੱਚ ਭੱਜੇ ਫਿਰਦੇ ਆਂ ਕਿ ਸਾਡਾ ਹੀ ਗੁਰੂ ਹੈ ਜੇ ਤੁਸੀਂ ਇਹ ਲਿਖ ਕੇ ਦੇ ਦਿਓ ਜਿਵੇਂ ਭਾਈ ਮਹਾ ਸਿੰਘ ਨੇ ਬਦਾਵਾ ਦਿੱਤਾ ਸੀ ਤੁਸੀਂ ਵੀ ਲਿਖ ਕੇ ਦੇ ਦਿਓ ਜੱਥੇਬੰਦੀਆਂ ਦੀ ਸੰਪਰਦਾਵਾਂ ਦੇ ਮੁਕਿਆਂ ਨੂੰ ਬੇਨਤੀ ਹੈ ਕਿ ਲਿਖ ਕੇ ਦੇ ਦਿਓ ਸਾਡਾ ਇਹ ਗੁਰੂ ਨਹੀਂ ਸਾਡਾ ਗੁਰੂ ਕੇਵਲ ਜਿਹੜਾ ਸਾਡੇ ਦੇਰੇ ਦੇ ਸੁਭਾਅ ਸੁਭਾਏਮਣ ਤੇ ਅਸੀਂ ਕਵਾਂਗੇ ਕਿ ਹਾਂ ਇਹਨਾਂ ਦਾ ਫਰਜ਼ ਨਹੀਂ ਨਿਭਾਉਂਦਾ ਫਰਜ਼ ਕੇਵਲ ਸਾਡਾ ਤੇ ਅਸੀਂ ਜਿਨ੍ਹਾਂ ਗੁਰੂਦੇਵ ਕੋਲੋਂ ਬੱਲ ਲਾਵਾਂਗੇ ਫਿਰ ਵਰਤਾਂਗੇ ਜ਼ਰੂਰ ਸਾਰੇ ਤੁਸੀਂ ਪੁਲਿਸ ਦੀ ਇਸ ਕਾਰਵਾਈ ਦੇ ਸੰਤੁਸ਼ਟ ਹੋ ਜਿਹੜੀ ਪੁਲਸ ਨੇ ਕਾਰਵਾਈ ਕੀਤੀ ਆ ਵੇਖੋ ਜੀ ਉਹ ਕਹਿੰਦੇ ਕਿ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ ਅਸੀਂ ਜਿਹੜੀ ਧਾਰਾ ਬੰਦੀ ਆ 299 ਉਲਾ ਦਿੱਤੀ ਆ ਜਿਹਦੇ ਕਰਕੇ ਅਸੀਂ ਤਾਂ ਮੰਗ ਕਰ ਰਹੇ ਆ ਕਿ ਇਹ ਧਾਰਾ ਦੀ ਸੋਧ ਕਰਕੇ ਬਿਲਕੁਲ ਮੰਗ ਬਿਲਕੁਲ ਜਾਇਜ਼ ਜਿਹੜੇ ਪੁਲਸ ਨੇ ਇਸ ਮੈਟਰ ਚ ਕੀਤੀ ਆ ਕਿ ਤੁਹਾਨੂੰ ਲੱਗਦਾ ਹੈ ਕਿ ਇਹੀ ਸਿਗੇ ਜਿਹੜੇ ਖੁਦ ਪਾਤ ਕਰਨੇ ਵਾਲੇ ਸਿਗੇ ਉਹਨਾਂ ਵੱਲੋਂ ਹੀ ਵੇਦ ਵੀ ਕਰਤੀ ਗਈ ਹਾਂ ਉਹ ਜਿਹੜਾ ਐਸਪੀ ਡੀ ਨੇ ਦੱਸਿਆ ਵਾ ਕਿ ਅਸੀਂ ਜਦੋਂ ਇਹਨੂੰ ਤੈ ਤੱਕ ਗਏ ਆ ਤੇ ਉਹਨੇ ਮੰਨਿਆ ਵਾ ਇਹਦੀ ਵੀਡੀਓਗ੍ਰਾਫੀ ਵੀ ਕੀਤੀ ਗਈ ਕਿ ਹਾਂ ਮੈਂ ਗੁਰੂ ਸਾਹਿਬ ਦੇ ਅੰਗ ਜਿਹੜੇ ਆ ਉਹ ਪਾੜੇ ਆ ਚੇਪ ਗਰੰਥੀ ਪਾਠੀ ਸਿੰਘ ਨੇ ਇਹ ਪਿੰਡ ਮੈਂ ਇੱਕ ਹੋਰ ਤੁਹਾਡੇ ਮਿਹਰੀ ਰਾਇਂ ਦੱਸ ਦੇਵਾਂ ਕਿ ਇਹੜਾ ਹੈਗਾ ਵਾ ਗੁਰਿੰਦਰ ਗੁਰਿੰਦਰ ਪਾਠੀ ਜਿਹੜਾ ਗੁਰੂ ਦਾ ਦਿੱਤਾ ਖਾ ਰਿਆ ਹੈ ਇਹ ਪਿੰਡ ਮੋरांਵਾਲੀ ਦਾ ਰਹਿਣ ਵਾਲਾ ਵਾ ਇਹ ਪਿੰਡ ਦਾ ਬਿਲਕੁਲ ਇਹਦਾ ਬਾਈਕਾਰਡ ਕੀਤਾ ਚੇਂਜ ਕਰਨਾ ਚਾਹੀਦਾ ਹੈ ਤੇ ਪਿੰਡ ਵਿੱਚ ਚੱਲੇ ਹੁਣ ਇਕੱਠੀ ਹੋ ਗਈ ਉੱਥੇ ਤੇ ਉਹਦੇ ਸਪੀਕਰ 'ਚ ਬੋਲ ਕੇ ਆਵਾਂਗੇ ਕਿ ਇਹਦੇ ਕਿਤੇ ਗਮੀ ਤੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਜੀ ਨਾਂ ਦਿੱਤੇ ਜਾਣ ਸ੍ਰੀ ਅਕਾਲ ਤਾ ਸਹਿਤ ਹੋਵੇ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਉਥੋਂ ਬਣਾਵਾ ਜਾਰੀ ਕੀਤਾ ਜਾਵੇ ਸੰਦੇਸ਼ ਜਾਰੀ ਕੀਤਾ ਜਾਵੇ ਕਿ ਇਹਨੂੰ ਕੋਈ ਵੀ ਗਮੀ ਦੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਨਾਂ ਦਿੱਤੇ ਜਾਣ ਤਲਬ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ